ਸਤਿ ਸ਼੍ਰੀ ਅਕਾਲ ਕਿਸਾਨ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ YouTube channel Buttar Dairy farming ਤੇ। ਅੱਜ ਦੋਸਤੋ ਤੁਹਾਡੇ ਲਈ ਲੈ ਕੇ ਆਏ ਪੂਰੇ ਚੰਗੇ ਵੱਡੇ ਕੱਦ ਦੀ ਵਹਿੜ। ਦਿੰਨੇ ਇਸ ਬਾਰੇ ਡਿਟੇਲ, ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ। ਸਭ ਤੋਂ ਪਹਿਲਾਂ ਬੇਨਤੀ ਹੈ ਵੀ ਜਿਹੜੇ ਆਪਣੇ ਚੈਨਲ ਤੇ ਨਵੇਂ ਆਏ ਆ, ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਦੋਸਤੋ, ਇਹ ਵਹਿੜ ਤੀਜਾ ਸੂਆ ਸੂਣ ਵਾਲੀ ਆ। ਹਜੇ ਤਕਰੀਬਨ ਸੱਤ ਅੱਠ ਦਿਨ ਰਹਿੰਦੇ ਆ ਇਹਦੇ ਸੂਣ ਚ, ਸੱਤ ਅੱਠ ਦਿਨ ਲੈ ਜੂਗੀ। ਦੋਸਤੋ, ਪੂਰੇ ਵੱਡੇ ਚੰਗੇ ਕੱਦ ਦੀ ਵਹਿੜ ਆ, ਵੀ ਪੂਰਾ ਫੁੱਲ ਵੱਡਾ ਕੱਦ ਆ ਦੋਸਤੋ। ਤੀਜਾ ਸੂਆ ਸੂਣ ਵਾਲੀ ਆ। ਬਾਕੀ ਤੁਸੀਂ ਆ ਲੇਵੇ ਦੀ ਬਣਤਰ ਦੇਖ ਲਓ ਇਹਦੀ ਤੇ ਥਣਾਂ ਦੀ ਕੁਆਲਿਟੀ ਚੈੱਕ ਕਰੋ। ਪੂਰਾ ਵਧੀਆ ਮੁੱਠੀ ਵਾਲਾ ਥਣ ਲੱਗਿਆਗਾ ਤੇ ਕੱਲਾ ਕੱਲਾ ਪੂਰੀ ਵਿਰਲ ਤੇ ਆ ਥਣ, ਤੇ ਹਜੇ ਵਲਟੇਲਾਂ ਕਾਫੀ ਪਈਆਂ ਦੋਸਤੋ। ਇਹਨੇ ਪੂਰਾ ਵੱਡਾ ਹਵਾਨਾ ਤਿਆਰ ਕਰਕੇ ਸੂਣਾਗਾ। ਤੇ ਦੋਸਤੋ, ਆ ਕੱਦ ਦਾ ਅੰਦਾਜ਼ਾ ਤੁਸੀਂ ਲਾ ਲਓ, ਪੂਰੇ ਵੱਡੇ ਕੱਦ ਕਾਠ ਦੇ। ਜਿਹੜੀ ਇਹਦੀ ਜੇ ਆਪਾਂ ਇਹਦੀ ਮਿਲਕ ਕਪੈਸਿਟੀ ਦੀ ਗੱਲ ਕਰੀਏ ਦੋਸਤੋ, ਇਹਨੇ ਦੂਜੇ ਸੂਏ ਛੱਬੀ ਸਤਾਈ ਲੀਟਰ ਦੁੱਧ ਦਿੱਤਾਗਾ, ਛੱਬੀ ਸਤਾਈ ਲੀਟਰ ਦੁੱਧ ਦੇ ਦੂਗੀ। ਬਾਕੀ ਐਡੀ ਵਹਿੜ ਇੰਨਾ ਦੁੱਧ ਨਾ ਦੇਵੇ ਤਾਂ ਫਿਰ ਦੇਣਾ ਵੀ ਕਿਹਨੇ ਹੈਗਾ। ਆਰਾਮਦਾਈ ਨਾਲ ਇੰਨਾ ਦੁੱਧ ਪਾ ਦੂਗੀ ਦੋਸਤੋ। ਆ ਤੁਸੀਂ ਦੋਸਤੋ ਲੇਵੇ ਦੀ ਬਣਤਰ ਫਿਰ ਚੈੱਕ ਕਰ ਸਕਦੇ ਹੋ। ਹਜੇ ਕਾਫੀ ਵਲਟੇਲਾਂ ਪਈਆਂ, ਹਜੇ ਇਹਨੇ ਹੋਰ ਵੀ ਹਵਾਨਾ ਪੂਰਾ ਬਣਾਉਣਾਗਾ। ਥਣਾਂ ਦੀ ਕੁਆਲਿਟੀ ਦੇਖੋ ਦੋਸਤੋ, ਦੂਰੋਂ ਦਿਸਦਾ ਪੂਰਾ ਮੋਟਾ ਵਧੀਆ ਥਣ ਲੱਗਿਆਗਾ। ਬਾਕੀ ਚਮਕ ਚੁਮਕ ਪੂਰੀ ਵਧੀਆ, ਥੋੜੀ ਜੀ ਲਿੱਸੀ ਜ਼ਰੂਰ ਆ ਤੇ ਬਾਕੀ ਕੱਦ ਵਰਨ ਬਹੁਤ ਵੱਡਾ ਹੈਗਾ, ਪੂਰੇ ਵੱਡੇ ਕੱਦ ਦੀ ਵਹਿੜ ਆ ਦੋਸਤੋ। ਤੁਹਾਨੂੰ ਪਤਾ ਹੀ ਹੈ ਦੋਸਤੋ, ਆਪਾਂ ਸਾਫ ਸੁਥਰਾ ਜਾਨਵਰ ਹੀ ਲੈ ਕੇ ਆਉਂਦੇ ਹਾਂ, ਸਾਫ ਸੁਥਰੀਆਂ ਵਹਿੜਾਂ ਆਪਣੇ ਕੋਲੇ ਆਉਂਦੀਆਂ ਗਾ, ਥਣ ਲੇਵੇ ਵੱਲੋਂ ਇੱਕ ਨੰਬਰ ਹੁੰਦੀਆਂ। ਤੇ ਬਾਕੀ ਆਪਣੀ Location ਦੀ ਗੱਲ ਕਰੀਏ ਦੋਸਤੋ, ਆਪਣਾ ਪਿੰਡ ਹੈਗਾ ਜੀ ਆਸਾ ਬੁੱਟਰ, ਜ਼ਿਲ੍ਹਾ ਇਹਨੂੰ ਸ਼੍ਰੀ ਮੁਕਤਸਰ ਸਾਹਿਬ ਪੈਂਦਾ ਗਾ, ਤਹਿਸੀਲ ਗਿੱਦੜਬਾਹਾ, ਮੁਕਤਸਰ ਸਾਹਿਬ ਤੋਂ ਪੰਦਰਾਂ ਕਿਲੋਮੀਟਰ ਪੈ ਜਾਂਦਾ ਤੇ ਇੱਧਰ ਬਠਿੰਡੇ ਵਾਲੀ ਸਾਈਡ ਤੋਂ ਤੀਹ ਬੱਤੀ ਕਿਲੋਮੀਟਰ ਪੈ ਜਾਂਦਾ। ਬਾਕੀ ਹੋਰ ਕਿਸੇ ਵੀ ਜਾਣਕਾਰੀ ਤੁਸੀਂ ਕਾਲ ਕਰ ਸਕਦੇ ਹੋ, ਨੰਬਰ ਆਪਣਾ ਲਗਾਤਾਰ ਸਕਰੀਨ ਤੇ ਚੱਲ ਰਿਹਾ ਸਤਾਨਵੇਂ ਅੱਠ ਇੱਕ ਤਿੰਨ ਇੱਕ ਪੰਦਰਾਂ ਦੋ ਤੀਹ। ਬਾਕੀ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਲਾਈਕ ਤੇ ਸ਼ੇਅਰ। ਆਪਣੇ ਕੋਲੇ ਡੇਲੀ ਨਵੇਂ ਨਵੇਂ ਜਾਨਵਰ ਆਉਂਦੇ ਰਹਿੰਦੇ ਆ। ਵੀਡੀਓ ਦੇਖਣ ਲਈ ਸਾਰਿਆਂ ਵੀਰਾਂ ਧੰਨਵਾਦ।